ਹਾਂਜੀ, ਉੱਨੀ ਤਰੀਕ ਸ਼ਾਮ ਨੂੰ ਸਾਨੂੰ ਅ, ਇੱਕ ਇਤਲਾਹ ਮਿਲੀ ਸੀ ਵੀ ਭੋਗਲਾ ਪਿੰਡ ਦੇ ਵਿੱਚ ਗੋਲੀ ਚੱਲ ਗਈ ਹੈ। ਜਦੋਂ ਅਸੀਂ ਮੌਕੇ ਤੇ ਗਏ ਤਾਂ ਉੱਥੇ ਜਾ ਕੇ ਪਤਾ ਲੱਗਿਆ ਵੀ ਇਹ ਗੋ- ਅ, ਜਿਹੜੀ ਗੋਲੀ ਹੈ, ਚਾਰ ਜਣਿਆਂ ਦੇ ਬਾਰਾਂ ਬੋਰ ਦੇ ਦੋ ਫਾਇਰ ਵੱਜੇ ਆ। ਜਿਹੜਾ ਅਮਰਜੀਤ ਸਿੰਘ ਆ, ਉਹ ਮੌਕੇ ਤੇ ਹੀ ਉਹਦੀ ਡੈਥ ਹੋ ਗਈ ਸੀ ਹਸਪੀਟਲ ਜਾ ਕੇ, ਤੇ ਦੂਜੇ ਜਾਣੇ ਪੀਜੀਆਈ ਰੈਫਰ ਹੋ ਗਏ ਸੀ। ਇੱਕਦਮ ਬੜਾ ਸਨਸਨੀਖੇਜ਼ ਇਹ ਇਨਸੀਡੈਂਟ ਹੋਇਆ ਸੀ, ਜਿਹਦੇ ਨਾਲ ਸਾਰੇ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਫੈਲ ਗਿਆ ਸੀਗਾ। ਜੋ ਅਸੀਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਆਈਪੀਐਸ ਵਰੁਣ ਸ਼ਰਮਾ ਜੀ ਤੇ ਐਸਪੀਡੀ ਸਾਹਿਬ ਸ਼੍ਰੀ ਗੁਰਬੰਸ ਬੈਂਸ ਜੀ ਦੇ ਦਿਸ਼ਾ ਨਿਰਦੇਸ਼ ਹੇਠ ਸਾਡੇ ਘਨੌਰ ਦੀ ਟੀਮ ਨੇ, ਅਸੀਂ ਸਾਰੀਆਂ ਟੀਮਾਂ ਮਤਲਬ ਵੱਖ-ਵੱਖ ਏਰੀਏ 'ਚ ਭੇਜਤੀਆਂ, ਤੇ ਉਹ ਉਸ ਦੇ ਨਾਲ ਹੀ ਜਿਹੜਾ ਇਹਨਾਂ ਅ, ਦੋਸ਼ੀਆਂ ਦੇ ਖਿਲਾਫ, ਦੋ ਦੋਸ਼ੀਆਂ ਦੇ, ਅਮਰਿੰਦਰ ਸਿੰਘ ਤੇ ਇਹਦੀ ਘਰਵਾਲੀ ਦਲਜੀਤ ਕੌਰ ਦੇ ਖਿਲਾਫ F I R number ਇਕਤਾਲੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀ ਐਨ ਐਸ ਪੱਚੀ, ਸਤਾਈ, ਚੁਰੰਜਾ, ਉਨਾਹਠ ਦੇ ਤਹਿਤ ਐਫ ਆਈ ਆਰ ਦਰਜ ਕਰਕੇ ਅਸੀਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਦੋਨੇ ਦੋਸ਼ੀ ਜਿਹੜੇ ਮੌਕੇ ਤੋਂ ਫਰਾਰ ਹੋ ਗਏ ਸੀਗੇ, ਉਹ ਫੜ ਲਏ, ਤੇ ਦੌਰਾਨੇ ਰਿਮਾਂਡ ਉਹਨਾਂ ਤੋਂ ਜਿਹੜੀ ਮੌ- ਵਰਤੀ ਹੋਈ ਬਾਰਾਂ ਬੋਰ ਸੀ, ਉਹ ਵੀ ਰਿਕਵਰ ਕਰਾ ਲਈ ਗਨ, ਤੇ ਨਾਲ ਹੀ ਜਿਹੜੇ ਖੋਲ ਵੀ ਰਿਕਵਰ ਕਰਾ ਲਏ। ਤੇ ਤੇ ਇਹ ਅ, ਖੇੜੀ ਗੰਡਿਆਂ ਐਸਐਚਓ ਨੇ ਤੇ ਟੀਮ ਨੇ ਮਤਲਬ ਬੜਾ ਅੱਛੀ ਤਰ੍ਹਾਂ ਫੌਰਨ ਕੰਮ ਕਰਕੇ ਬੜਾ ਵਧੀਆ ਕੰਮ ਕੀਤਾ।
ਸਰ ਜੀ, ਜਿਹੜੀ ਇਹ ਅ, ਚਾ- ਇੰਨੀ ਗੋਲੀ ਚੱਲੀ ਕਿਉਂ, ਕੀ ਕਾਰਨ ਬਣਿਆ ਸਰ?
ਇਹ ਕਾਰਨ ਜੀ ਇਹਨਾਂ ਦਾ ਬਾਕੀ ਦਾ ਇਹ ਤਫਤੀਸ਼ ਜਾਰੀ ਹੈ, ਰਿਮਾਂਡ ਤੇ ਨੇ, ਪਰ ਜੋ ਹੁਣ ਤੱਕ ਦੀ ਗੱਲ ਪਤਾ ਲੱਗੀ ਹੈ, ਇਹ ਕੋਈ ਉੱਥੇ ਗਲੀ ਦੇ ਵਿੱਚ ਕੋਈ ਪਾਣੀ ਪੂਣੀ ਦਾ ਰੌਲਾ ਸੀਗਾ, ਕੋਈ ਅ, ਟੋਇਆ ਪੁੱਟਿਆ ਹੋਇਆ ਸੀਗਾ, ਉਹਦੇ ਵਿੱਚ ਹੀ ਥੋੜ੍ਹੀ ਥੋੜ੍ਹੀ ਵੱਧਦੀ ਵੱਧਦੀ ਜ਼ਿਆਦਾ ਵੱਧ ਗਈ ਸੀ, ਤੇ ਇਹਨਾਂ ਨੇ, ਅਮਰਿੰਦਰ ਸਿੰਘ ਉਹਨਾਂ ਨੇ ਤੈਸ਼ 'ਚ ਆ ਕੇ ਉੱਥੇ ਫਾਇਰ ਕਰਤੇ ਦੋ।
ਕਿ ਅਰਵਿੰਦਰ ਸਿੰਘ ਦੇ ਜਿਹੜੇ ਕੋਈ ਮਿਸਿਸ ਦਾ ਵੀ ਰੋਲ ਸੀ ਜਿਹੜਾ ਉਹਨੂੰ ਅਰੈਸਟ?
ਹਾਂਜੀ, ਇਹ ਇਕੱਠੇ ਹੀ ਸੀਗੇ ਜੀ, ਇਹਨਾਂ ਦਾ ਵੀ ਨਾਮ ਵਿੱਚ ਹੈ, ਮਿਸਿਸ ਦਾ ਵੀ ਰੋਲ ਸੀ, ਇਹ ਦੋਨੇ ਹੀ ਸੀਗੇ। ਇਹ ਦੋਨਾਂ ਦੇ ਕਾਰਵਾਈ ਕ- ਕੀਤੀ ਹੈ। ਉਹਨੇ ਬਾਰਾਂ ਬੋਰ ਇਹਨੂੰ ਫੜਾਈ ਹੈ, ਇਹਨੇ ਫਾਇਰ ਕੀਤਾ ਜੀ। ਤੇ
ਇੰਨੀ ਜਲਦੀ ਤੈਸ਼ ਦੇ ਵਿੱਚ ਆ ਗਏ ਹੈਗੇ ਸਰ, ਹੁਣ ਇਹਦਾ ਰਿਜ਼ਲਟ ਕਿੰਨਾ ਮਾੜਾ
ਇਹ ਮਾੜਾ ਹੀ ਹੈ ਜੀ ਰਿਜ਼ਲਟ। ਮੈਂ ਤਾਂ ਸਾਰਿਆਂ ਨੂੰ ਅਪੀਲ ਕਰਦਾ ਵੀ ਇਹ ਛੋਟੀਆਂ-ਛੋਟੀਆਂ ਲੜਾਈਆਂ ਨੂੰ ਇੰਨਾ ਨਹੀਂ ਵਧਾਉਣਾ ਚਾਹੀਦਾ। ਇਹ ਦੇਖੋ, ਇਹ ਕਿੰਨੀ ਛੋਟੀ ਜਿਹੀ ਲੜਾਈ ਸੀ ਇਹਨਾਂ ਦੇ ਪਰਿਵਾਰ ਦੇ ਵਿੱਚ, ਕੋਈ ਗੁਆਂਢੀ, ਜਿਹੜੀ ਆਮ ਗੁਆਂਢੀ ਦੀ ਲੜਾਈ ਹੁੰਦੀ ਹੈ, ਤੇ ਇਹਨਾਂ ਨੇ ਜਿਹੜਾ ਇਹਨਾਂ ਕੋਲੇ ਵੈਪਨ ਸੀ, ਬਾਰਾਂ ਬੋਰ ਲਾਇਸੈਂਸੀ ਵੈਪਨ ਸੀ, ਇਹ ਸਿਕਿਉਰਿਟੀ ਗਾਰਡ ਲੱਗਿਆ ਹੋਇਆ ਸੀ H D F C bank 'ਚ ਅਮਰਿੰਦਰ ਸਿੰਘ ਜਿਹੜਾ ਦੋਸ਼ੀ ਹੈ, ਇਹਨੇ ਮਤਲਬ ਬਿਨਾਂ ਕੋਈ ਦੇਖਦੇ ਹੋਏ ਦੋ ਫਾਇਰ ਸਿੱਧੇ ਉਹਨਾਂ ਦੇ ਮਾਰੇ, ਜਿਹੜੇ ਚਾਰ ਜਣਿਆਂ ਦੇ ਲੱਗੇ। ਉਹਨਾਂ ਦੀ ਵੀ ਹਾਲਤ ਗੰਭੀਰ ਆ, ਪਰ ਹੁਣ ਆਊਟ ਆਫ ਡੇਂਜਰ ਨੇ, ਉਦੋਂ ਦੇ ਪੀਜੀਆਈ ਦਾਖਲ ਨੇ ਤਿੰਨ ਜਾਣੇ। ਇੱਕ ਅਮਰਜੀਤ ਦੀ ਕੁੜੀ ਆ ਬਾਈ ਸਾਲ ਦੀ ਖੁਸ਼ਪ੍ਰੀਤ ਕੌਰ, ਤੇ ਹਰਜੋਤ ਸਿੰਘ ਤੇ ਜਗਦੀਪ ਸਿੰਘ ਦੋ ਜਾਣੇ ਹੋਰ ਨੇ। ਇਹ ਛੋਟੀ ਜਿਹੀ ਲੜਾਈ ਜਿਹੜੀ ਹੈ, ਇੰਨਾ ਖੂਨੀ ਨਾਲੇ ਦੋਨੇ ਪਰਿਵਾਰ ਹੀ ਖਤਮ ਹੋ ਗਏ।
ਇਹ ਇਹ ਜਿਹੜੀ ਸਰਕਾਰੀ ਟੂਟੀ ਸੀ ਗਲੀਆਂ 'ਚ ਲੱਗਦੀਆਂ ਸਰ?
ਹਾਂਜੀ, ਟੂਟੀ ਨਹੀਂ ਜੀ, ਕੋਈ ਟੋਇਆ ਟੂਆ ਸੀਗਾ, ਟੂਟੀ ਦਾ ਤਾਂ ਕੋਈ ਰੌਲਾ ਸੀਗਾ, ਟੋਇਆ ਸੀ।
ਸਰਕਾਰੀ ਕੰਮ ਸੀਗਾ?
ਇਹ ਅਜੇ ਤਫਤੀਸ਼ ਹੈ ਜੀ, ਸਰਕਾਰੀ ਦਾ ਕੰਮ ਕਰਕੇ ਚਲੇ ਜਾਂਦੇ, ਤਾਂ ਬਾਅਦ ਚ ਐਵੇਂ ਗਲੀ ਨਾਲੀਆਂ ਦੇ ਛੋਟੇ ਛੋਟੇ ਰੌਲੇ ਆ, ਉਹਦੇ ਕਰਕੇ ਇੰਨੀ ਲੜਾਈ ਲੜਾਈ ਵੱਧ ਗਈ ਹੈ।
ਕੀ ਕਹਿਣਾ ਚਾਹੁੰਦੇ ਆ ਸਰ ਜੀ, ਹੋਰ ਜਿਹੜੇ ਤੈਸ਼ 'ਚ ਆ ਜਾਂਦੇ ਆ ਨੌਜਵਾਨ ਵਗੈਰਾ?
ਮੈਂ ਜੀ ਇਹਦੇ 'ਚ ਇਹੀ ਕਹਿਣਾ ਚਾਹੁੰਦਾ ਵੀ ਇਹ ਮਾੜਾ ਮੋਟਾ ਇੰਨਾ ਗਰਮੀ 'ਚ ਨਹੀਂ ਆਉਣਾ ਚਾਹੀਦਾ। ਇਹ ਵੀ ਦੇਖੋ ਪਰਿਵਾਰ, ਮਤਲਬ ਜਿਨ੍ਹਾਂ ਦਾ ਮਰਿਆ ਪਰਿਵਾਰ, ਉਹਨਾਂ ਦੇ ਵੀ ਚਾਰ ਜੀ ਮਤਲਬ ਜ਼ਖਮੀ ਹੋ ਗਏ, ਤਿੰਨ ਜੀ ਜ਼ਖਮੀ ਹੋ ਗਏ, ਇੱਕ ਦੀ ਡੈਥ ਹੋ ਗਈ, ਸਾਰਾ ਪਰਿਵਾਰ ਉਹਨਾਂ ਦਾ ਰੁਲ ਗਿਆ। ਇਹ ਵੀ ਅਸੀਂ ਫੜ ਲਏ, ਇਹਨਾਂ ਦੇ ਖਿਲਾਫ ਤਿੰਨ ਸੌ ਦੋ ਦਾ ਪਰਚਾ ਦਰਜ ਹੋ ਗਿਆ।
ਤੇ ਇਹ ਦੋਨੇ ਪਰਿਵਾਰ ਹੀ ਖਤਮ ਹੋ ਗਏ ਜੀ। ਤੇ ਇਹ ਜਿਹੜੀਆਂ ਛੋਟੀਆਂ ਛੋਟੀਆਂ ਲੜਾਈਆਂ, ਇਹਦੇ 'ਤੇ ਇੰਨਾ ਨਹੀਂ ਵਧਾਉਣਾ ਚਾਹੀਦਾ ਵੀ ਕਈ ਵਾਰੀ ਕੋਈ ਮਤਲਬ ਵੱਡਾ ਨੁਕਸਾਨ ਹੋ ਜਾਂਦਾ, ਇਹ ਤੋਂ ਵੱਡਾ ਤਾਂ ਹੋਰ ਕੀ ਨੁਕਸਾਨ ਹੋਏਗਾ।
ਉਹਨਾਂ ਦੇ ਵੀ ਬੱਚੇ ਛੋਟੇ ਛੋਟੇ ਜੀ।
ਹਾਂਜੀ ਹਾਂਜੀ ਹਾਂਜੀ।